ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਡਰੋਲੀ ਭਾਈ, ਵੱਡਾ ਘਰ, ਭੇਖਾ, ਦੱਦਾਹੂਰ, ਇਹ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਉਹ ਪਸ਼ੂ ਵਿਖਾਉਣੇ ਆ ਜਿਹੜੇ ਪਸ਼ੂ ਹਰੇਕ ਭੈਣ ਭਰਾ ਹੀ ਡਿਮਾਂਡ ਕਰਦਾ ਕਿ ਬਾਈ ਜਰਸੀ ਲੈਣੀ, ਜਰਸੀ ਲੈਣੀ ਘਰੇ ਦੁੱਧ ਪੀਣ ਨੂੰ। ਨਵੇਂ ਸਾਲ ਦਾ ਦਿਨ ਆ ਤੇ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਵੀਡੀਓ ਵੇਖਦੇ ਆ ਉਹਨਾਂ ਨੂੰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ। ਵਾਹਿਗੁਰੂ ਨਵਾਂ ਸਾਲ ਸਾਰੇ ਭੈਣ ਭਰਾਵਾਂ ਵਾਸਤੇ ਖੁਸ਼ੀਆਂ ਖੇੜੇ ਤੰਦਰੁਸਤੀ ਲੈ ਕੇ ਆਵੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਜਾਨਵਰ ਵੇਖ ਰਹੇ ਆ ਸਾਰੇ ਸੇਲ ਹੈ, ਵਿਕਾਊ ਆ। ਇਹ ਤੁਹਾਨੂੰ ਵੀ ਪਤਾ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ। ਮੱਝ ਲੈਂਦੇ ਆ, ਮੱਝ ਇਹਦੋਂ ਦੁੱਗਣਿਆਂ ਦੀ ਆਉਂਦੀ ਆ, ਇਹ ਮੱਝ ਦੇ ਮੁਕਾਬਲੇ ਅੱਧੇ ਪੈਸਿਆਂ 'ਚ ਆ ਜਾਂਦੀ ਆ, ਤਾਂ ਹੀ ਹਰੇਕ ਨੂੰ ਹੁੰਦਾ ਕਿ ਯਾਰ ਜਰਸੀ ਲੈ ਲਓ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ,
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਈਏ।
7884434737।
ਪਸ਼ੂਆਂ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਤੈਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਜੀ ਸਾਰਿਆਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ, ਖੁਸ਼ੀਆਂ ਭਰਿਆ ਲੈ ਕੇ ਆਵੇ।
ਹੂੰ ਹੂੰ
ਹਾਂਜੀ, ਤੇ ਅੱਜ ਨਵੇਂ ਸਾਲ ਦੇ ਫਿਰ ਆਪਾਂ ਦੇਣੇ ਵੀ ਤੋਹਫੇ ਆ ਤੇ ਦੇਣੇ ਵੀ ਭਾਅ ਹੀ ਆ।
ਠੀਕ ਹੈ।
ਹਾਂ, ਅੱਜ ਕਿਸੇ ਨੂੰ ਜਿਹਦਾ ਫੋਨ ਆ ਗਿਆ ਨਾ, ਅਗਲਾ ਬਸ ਮੰਨ ਕੇ ਚੱਲੇ, ਅਗਲਾ ਵਾਰ ਉਹ ਗੱਲ ਜੀ ਕਰੇ, ਰਲਦੀ ਮਿਲਦੀ ਗੱਲ ਜੀ ਕਰੇ ਤੇ ਆਪਾਂ ਵੀ ਪਹਿਲੇ ਫੋਨ ਨੂੰ ਕਹਿਣਾ ਲੈ ਜਾ।
ਹਾਂ, ਠੀਕ ਹੈ।
ਹਾਂ, ਇਹ ਦੇ ਹਾਂ, ਪਹਿਲੇ ਫੋਨ ਤੈਨੂੰ ਕਹਿਣਾ ਲੈ ਜਾ ਯਾਰ, ਜਿਵੇਂ ਤੂੰ ਗੱਲ ਸਹੀ ਜੀ ਗੱਲ ਕਰਦੀ ਵੀ ਹਨਾ, ਬਟ ਗੱਲ।
ਜਿਹੜਾ ਆਊ ਉਹਨੂੰ ਪਸ਼ੂ ਦੇ ਹੀ ਜਾਣਾ ਅੱਜ। ਠੀਕ ਹੈ। ਨਵੇਂ ਸਾਲ ਦੇ ਦਿਨ ਮੋੜਨਾ ਨਹੀਂ, ਜਾਇਜ਼ ਜਿਹਾ ਹੱਕ ਰੱਖ ਕੇ ਮੰਗ ਲਿਓ, ਦੇ ਦੇਣੀਆਂ,
ਹਾਂਜੀ, ਭਾਵੇਂ ਹਜੇ ਹੱਕ ਬਣਾ ਲਿਆ ਜੇ, ਆਪਾਂ ਮੋੜਨਾ ਨਹੀਂ ਕਿਸੇ ਨੂੰ।
ਮੋੜਨਾ ਨਹੀਂ। ਠੀਕ ਹੈ, ਲਵੇ ਸਹੀ ਬਹੂ।
ਹਾਂਜੀ, ਲਵੇ ਸਹੀ ਅਗਲਾ ਬਸ।
ਠੀਕ ਹੈ।
ਹਾਂਜੀ, ਕਾਲੀ ਜੀ ਸੇਲ ਹੋ ਗਈ ਹੈ ਜੀ।
ਉਹ ਕਾਲੀ ਤੋਂ ਕਰੀਏ ਸ਼ੁਰੂ, ਸੇਲ ਹੋ ਗਈ, ਹੁਣੀ ਹੋਈ ਆ।
ਹਾਂਜੀ, ਹੁਣੇ ਹੋਈ ਹੈ ਜੀ।
ਠੀਕ ਹੈ, ਇਹ ਤੋਂ ਕਰ ਲਾ 2 ਨੰਬਰ ਜਰਸੀ ਤੋਂ ਸ਼ੁਰੂ।
ਹਾਂਜੀ ਹਾਂ, ਇਹ ਦੂਜਾ ਸੂਆ ਮੰਨ ਕੇ ਆਪਾਂ ਨੂੰ ਕਿਹਾ, ਅਗਲਾ ਭਾਵੇਂ ਤੀਜਾ ਮੰਨ ਲੇ।
ਠੀਕ ਹੈ।
ਹਾਂਜੀ, ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ, ਅਗਲਾ ਭਾਵੇਂ ਤੀਜਾ ਮੰਨ ਲੇ।
ਹੂੰ ਹੂੰ
15-16 ਦਿਨਾਂ ਦੀ ਕੱਚੀ ਆ, ਦੁੱਧ ਦਾ 23-24 ਦਾ ਰਿਕਾਰਡ ਆ ਪਿਛਲੇ ਸੂਏ ਦਾ।
ਠੀਕ ਹੈ।
ਹਾਂਜੀ,
ਕਿੰਨੇ ਦਿਨ ਪਏ ਆ?
15 ਦਿਨ ਪਏ ਆ, 17 ਵੀ ਲੈ ਸਕਦੀ ਆ, 2 ਦਿਨ ਵੱਧ ਵੀ ਲੈ ਸਕਦੀ, 17 ਵੀ ਲੈ ਸਕਦੀ, 18 ਵੀ ਲੈ ਸਕਦੀ, 15 ਦਿਨਾਂ ਦੀ ਕਾਪੀ ਮੁਤਾਬਕ ਹੀ ਪਏ ਆ।
ਹੂੰ ਜਾਣੀ ਕਿ 23-24 ਕਿਲੋ ਦਿੱਤਾ ਇਹਨੇ।
ਦਿੱਤਾ। ਹਾਂਜੀ, ਖੁੱਲਾ ਆਰਾਮ ਨਾਲ।
ਕੱਢੀਏ ਬਾਹਰ ਨੂੰ।
ਹਾਂਜੀ,
ਵੈੜ ਚੰਗੀ ਕੱਦ ਵਾਲੀ ਹੈ ਨਾ।
ਕੱਦ ਵਾਲੀ, ਵਜਨ ਵਾਲੀ, ਥਣ ਵੀ ਚੰਗਾ। ਬਾਕੀ
ਲਓ ਜੀ, ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ, ਨਵੇਂ ਸਾਲ ਦਾ ਦਿਨ, ਜੇ ਕਿਸੇ ਨੇ ਤੀਜਾ ਮੰਨਣੀ ਤਾਂ ਕੋਈ ਗੱਲ ਨਹੀਂ, ਬਾਈ ਕਹਿੰਦਾ ਤੀਜਾ ਮੰਨ ਲਓ। ਇੱਕ ਸੂਏ ਨਾਲ ਨਾ ਤਾਂ ਬੁੱਢੀ ਬਣਨ ਲੱਗੀ ਆ ਤੇ ਜੇ ਇਹਨੂੰ ਖੀਰੀ ਕਹਿ ਜਾਗੇ ਨਾ ਹੀ ਇਹ ਖੀਰੀ ਬਣਨ ਲੱਗੀ ਆ। 23-24 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ, ਪਹਿਲੇ ਸੂਏ, ਅਗਲੇ ਕਹਿੰਦੇ ਦੂਜਾ ਸੂਆ, ਪਰ ਭਾਵੇਂ ਤੀਜਾ ਮੰਨ ਲਓ, ਵਧੀਆ ਗੱਲ ਆ ਯਾਰ, ਇੱਕ ਅੱਧੇ ਸੂਏ ਨਾਲ ਕਈ ਝੂਠ ਮਾਰੀ ਜਾਂਦੇ ਉਹ ਮਾੜੀਆਂ ਗੱਲਾਂ। ਦੂਜਾ ਮੰਨ ਲਓ, ਤੀਜਾ ਮੰਨ ਲਓ, ਤੁਸੀਂ ਪੈਸੇ ਲਾਉਣੇ ਆ, ਬਾਈ ਨੇ ਤੁਹਾਨੂੰ ਪਸ਼ੂ ਦੇਣਾ। ਵਲ ਢਿੱਲਾਂ ਬਹੁਤ ਪਈਆਂ, 23-24 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ, 15 ਦਿਨ ਪਏ ਆ ਡੇਟ ਮੁਤਾਬਕ। ਵਲ ਢਿੱਲਾਂ ਬਹੁਤ ਪਈਆਂ, ਵੈੜ ਚੰਗੀ ਆ, ਵੱਡੀ ਆ, ਵਜਨ ਵਾਲੀ ਆ, ਚੰਗੇ ਦੁੱਧ ਵਾਲੀ ਆ, ਦਿਨ ਜ਼ਰੂਰ ਕੱਚੀ ਆ 15 ਦਿਨਾਂ ਦੀ। 15 ਕੁ ਦਿਨ ਵਧੀਆ ਕੋਈ ਸੇਵਾ ਕਰ ਲੈਂਦਾ, ਜੇ ਕੋਈ ਕੱਚੀ ਲੈਣ ਦਾ ਚਾਹਵਾਨ ਅੱਜ ਭਾਅ 'ਚ ਮਿਲ ਜੂ। ਕਿੰਨੇ ਦੀ ਬਾਈ?
ਇਹ 65 ਚ ਕੋਈ ਗੱਲ ਨਹੀਂ, ਮੁੱਲ ਹੀ 65 ਕੀਤਾ ਦੇ ਦਿਆਂਗੇ। ਅਗਲਾ ਵੀ ਮੰਨ ਕੇ ਚੱਲ ਐਂ ਦੀ ਨਾ ਗੱਲ ਕਵੇ ਵੀ ਹੁਣ ਜੇ ਅਗਲਾ ਵੀ ਕਵੇ 35 ਲੈ ਲੈ, 40 ਲੈ, ਉਹਦਾ ਗੱਲ ਅਗਲੇ ਦੀ ਵੀ ਮਾੜੀ ਆ। ਬਸ ਗੱਲ ਅਗਲਾ ਦਿਲ ਲੱਗਦੀ ਦੀ ਕਰੇ, ਵਹਿੜ ਆਪਾਂ ਦੇਣ ਨੂੰ ਤਿਆਰ ਆ।
ਹਾਂ, ਤਿਆਰ ਹੋਈ।
ਤਿਆਰ ਹੋ ਜਾਈ ਭਾਵੇਂ 75 ਵੇਚ ਲਾ।
ਦੋਸਤੋ ਬਾਈ ਕਹਿੰਦਾ 65,000 ਦੀ ਦੇ ਦਿਆਂਗੇ ਤਿਆਰ ਹੋਈ ਤਾਂ। ਬਾਈ ਕਹਿੰਦਾ ਭਾਵੇਂ ਅਗਲਾ 75 ਦੀ ਵੇਚ ਲੇ, ਅਗਲਾ ਬਾਈ ਕਹਿੰਦਾ 35,000 ਨਾ ਲਾਵੇ, ਉਹ ਮਾੜੀ ਗੱਲ ਹੈ। ਜਾਇਜ਼ ਜੀ ਗੱਲ ਕਰੇ, ਵੈੜ ਦੇ ਕੇ ਮੋੜੂ ਬਾਈ ਕਹਿੰਦਾ। ਨਵੇਂ ਸਾਲ ਦਾ ਦਿਨ ਅੱਜ, ਬੇਫਿਕਰ ਹੋ ਕੇ ਬਾਈ ਕਹਿੰਦਾ ਪਸ਼ੂ ਮੰਗੇ ਅਗਲਾ, ਵੈੜ ਦੇ ਕੇ ਮੋੜੂ। ਬੂਥੀ ਸੋਹਣੀ ਐ, ਛੋਟਾ ਕੰਨ, ਜਰਸੀ ਬਰੀਡ, ਬਦਾਮੀ ਕਲਰ, ਫੁੱਲ ਸੁਨੱਖੀ ਆ, ਕੋਈ ਦੇਸੀ ਜੀ ਕ੍ਰੋਸ ਜੀ ਨਹੀਂ। 2 ਨੰਬਰ ਤੇ ਆ ਜਾ।
ਕੱਦ ਵਜਨ ਵਾਲੀ ਆ ਬਾਈ।
ਹਾਂ
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ,
ਇਹਦੇ 10 ਦਿਨ ਰਹਿ ਗਏ ਕਾਪੀ ਮੁਤਾਬਕ।
10 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ
ਦੁੱਧ ਨੇ ਪਹਿਲੇ ਸੂਏ ਦਾ ਰਿਕਾਰਡ ਹੈ 16-17 ਕਿਲੋ ਦਾ।
ਪਲੂਨ ਦਾ?
ਹਾਂਜੀ।
ਕਿਹੜੀ ਹੈ ਬਾਹਰੋਂ? ਦੋਸਤੋ 16-17 ਲੀਟਰ ਬਾਈ ਕਹਿੰਦਾ ਪਹਿਲੇ ਸੂਏ ਪਲੂਨ ਨੇ ਦਿੱਤਾ, 10 ਦਿਨਾਂ ਦੀ ਕੱਚੀ ਹੈ, ਇੱਕ ਨੰਬਰ ਤਾਜ਼ੀ ਸੂਈ ਸੀ, ਉਹ ਮੇਰੇ ਆਉਣ ਤੋਂ ਕੁਛ ਕੁ ਸਮਾਂ ਪਹਿਲਾਂ ਸੌਦਾ ਹੋ ਗਿਆ। ਹੁਣ ਸਾਰੀ ਬਾਈ ਕਹਿੰਦਾ ਸੀ ਸੂਈ ਸਵਾਈ ਤਾਂ ਵੈਗੀ। 16-17 ਲੀਟਰ ਦੁੱਧ ਦਿੱਤਾ ਪਲੂਨ ਨੇ, ਦੂਆ ਸੂਆ, 10 ਦਿਨਾਂ ਦੀ ਕੱਚੀ, ਜਰਸੀ ਬਰੀਡ, ਝੋਲ ਝੂਲ ਬਹੁਤ ਹੈ, ਬੂਥੀ ਬਾਥੀ ਇਹਦੀ ਵੀ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਵਲ ਢਿੱਲਾਂ ਲੇਵੇ ਦੇ ਚਾਰ ਚੁਫੇਰੇ ਬਹੁਤ ਪਈਆਂ। 8-10 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂਆ ਵੇਖ ਸਕਦੇ ਆ, ਲੇਡੇ ਹੀ ਕਰਦੀਆਂ, ਕੋਈ ਉਹ ਜਿਹਾ ਚੱਕਰ ਨਹੀਂ, ਮੋਕ ਮੂਕ ਵਾਲਾ ਭੋਰਾ ਵੀ। ਬਾਕੀ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ, ਜਾਨਵਰ ਚੰਗੇ ਆ। ਜੇ ਕੋਈ ਜਰਸੀਆਂ ਲੈਣ ਦਾ ਚਾਹਵਾਨ ਹੋਵੇ ਆ ਜਿਓ, 4-5 ਨਾਗ ਆ। ਕਿੰਨੇ ਦੀ ਬਾਈ?
ਇਹ ਜੀ 55 ਦੀ ਦੇ ਦਿਆਂਗੇ, ਕੋਈ ਕਰ ਦਿਆਂਗੇ ਇਹ ਚੋਂ ਵੀ ਮਾਨਤਾਨ।
ਇਹ 55 ਦੀ। ਲਓ ਜੀ 55 ਦੀ ਦੇ ਦਿਆਂਗੇ ਬਾਈ ਕਹਿੰਦਾ, ਕਰ ਦਿਆਂਗੇ ਮਾਨ ਤਾਨ।
ਉਹ ਹਾਂ, ਬਾਹਲਾ ਫੋਨ ਲਾਵੇ ਮੋੜਦੇ ਨਹੀਂ ਅਗਲੇ ਨੂੰ ਬਾਹਰ।
ਵਾਹ ਤੇਰੇ, ਸਹੀ ਆ।
ਹਾਂ,
3 ਨੰਬਰ ਤੇ ਆ ਜਾ ਗੋਲ ਮਟੋਲ ਤੇ।
ਇਹ ਜੀ ਪਹਿਲਾ ਸੂਆ ਪਲੂਣ ਵੱਛੀ।
ਪਹਿਲਣ।
ਹਾਂ, 3 ਦਿਨ ਰਹਿ ਗਏ ਮੰਨ ਕੇ ਚੱਲੇ ਤੇ ਸੂਣ ਦੇ ਕਾਪੀ ਮੁਤਾਬਕ, ਤੇ 4 ਵੀ ਲੈ ਸਕਦੀ, 5 ਵੀ।
ਦੁੱਧ ਕਿੰਨਾ ਕੁ ਪੈ ਜੂ?
ਦੁੱਧ ਆਰਾਮ ਨਾਲ 15-16 ਕਿਲੋ ਦਾ ਨਾਰਮਲ ਜੀ ਗੱਲ ਨਹੀਂ ਹੈ।
ਕਿੰਨੇ ਦੀ?
ਇਹ ਵੀ 55 ਦੀ ਦੇ ਦਿਆਂਗੇ ਜੀ।
ਠੀਕ ਹੈ, 15-16 ਕਿਲੋ ਬਾਈ ਦੱਸਦਾ ਨਾਰਮਲ ਹੀ ਪਿਆ ਜੂ। ਪਹਿਲਣ ਵੱਛੀ ਆ, ਕਾਪੀ ਮੁਤਾਬਕ ਡੇਟ ਮੁਤਾਬਕ 3 ਦਿਨ ਪਏ ਆ। ਸਨੱਖਪੁਣਾ ਵੱਛੀ 'ਚ ਬਹੁਤ ਆ, ਪਾਨ ਦੇ ਪੱਤੇ ਵਰਗਾ ਕੰਨ ਆ ਜਮਾਂ ਨਿੱਕਾ ਜਿਹਾ, ਆ ਵੇਖ ਸਕਦੇ ਆ।
ਬੋਦੀ ਵਾਲੀ।
ਹਾਂ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ ਪਹਿਲਣ।
ਬਾਕੀ ਆ ਵੀਰੋ ਲੇਵਾ ਦਾ ਹੋਣੀ ਮੰਨ ਕੇ ਜਾਂ ਪੱਟਾਂ 'ਚ ਫਸਿਆ ਫਿਰਦਾ। ਹਜੇ 3 ਦਿਨ ਤਾਂ ਵੈਸੇ ਕਾਪੀ ਮੁਤਾਬਕ ਪਏ ਆ ਤੇ ਦਿਹਾੜੀ ਉੱਤੇ ਵੀ ਲੈ ਸਕਦੀ ਹੈ।
ਹਾਂ ਹਾਂ, ਸਹੀ ਗੱਲ ਆ, ਦਿਹਾੜੀ ਉੱਪਰ ਵੀ ਲੈ ਸਕਦੀ ਆ। ਉਹ ਇਦਾਂ ਠੰਡ ਜੀ ਕਰਕੇ ਪਸ਼ੂ ਨਵਾਏ ਨਹੀਂ, ਜੇ ਕਿਤੇ ਇਹੀ ਵਹਿੜਾਂ ਨਵਾਈਆਂ ਨਵੂਈਆਂ ਹੋਣ ਤੇ ਸ਼ੀਸ਼ੇ ਵਾਂਗੂ ਚਮਕਣ, ਪਰ ਠੰਡ ਥੋੜੀ ਜਿਹੀ ਜ਼ਿਆਦੇ ਆ, ਤੁਹਾਨੂੰ ਵੀ ਪਤਾ ਹੀ ਆ, ਮਗਰੋਂ ਬਿਮਾਰ ਹੋਣ ਦਾ ਜਾਨਵਰ ਦਾ ਡਰ ਹੁੰਦਾ, ਨਫਾ ਥੋੜਾ ਲੈਣਾ ਤੇ ਹਾਂ ਹਾਂ, ਗੱਭਣ ਪਸ਼ੂ।
ਡਰ ਲੱਗਦਾ ਜੀ, ਸੂਣ ਵਾਲੇ ਪਸ਼ੂ ਆ ਹਨਾ, ਔਖਾ ਹੋ ਜਾਂਦਾ ਕਿਉਂਕਿ ਮੌਸਮ ਖਰਾਬ ਆ।
55 ਦੀ ਦੇ ਦੇਣੀ ਆ, 15-16 ਕਿਲੋ ਦੁੱਧ ਪਿਆ ਜੂ, ਪੂਰੀ ਰਾਜੀ ਵੱਛੀ ਆ, ਗੋਲ ਮਟੋਲ। ਬਾਈ ਕਹਿੰਦਾ ਅਗਲਾ ਆਵੇ ਸਹੀ, ਫੋਨ ਲਾਵੇ ਸਹੀ, ਵੈੜ ਦੇ ਕੇ ਤੋਰੂ ਜਿਹੜੀ ਵੀ ਅਗਲੇ ਦੇ ਮਨ ਨੂੰ ਲੱਗਦੀ ਆ। ਇੱਥੇ ਆ ਜਾ।
ਦੂਜਾ ਸੂਆ ਜੀ।
ਦੂਜਾ ਸੂਆ,
ਹਾਂ, ਇਹਦੇ ਵੀ 11-12 ਦਿਨ ਰਹਿੰਦੇ ਆ ਸੂਣ ਦੇ ਕਾਪੀ ਮੁਤਾਬਕ।
ਠੀਕ ਹੈ।
ਤੇ ਪਹਿਲਾਂ ਨੇ ਇਹਨੇ ਦਿੱਤਾ 16-17 ਕਿਲੋ ਦੁੱਧ ਕੱਢਿਆ।
ਠੀਕ ਹੈ।
ਹਾਂਜੀ, ਸਮਾਂ ਬਾਬੂ 11-12 ਦਿਨ ਪਏ ਕਾਪੀ ਮੁਤਾਬਕ।
ਸਮਾਂ 11-12 ਦਿਨ, ਠੀਕ ਹੈ।
ਹਾਂਜੀ,
ਕੱਢ ਬਾਹਰ ਨੂੰ। 11-12 ਦਿਨ ਪਏ ਆ ਇਹਦੇ ਵੀ ਡੇਟ ਮੁਤਾਬਕ। 16-17 ਲੀਟਰ ਦੁੱਧ ਦਿੱਤਾ ਪਹਿਲਾਂ ਨੇ। ਹਾਈਟ ਲਗਭਗ ਸੇਮ ਜੀ ਆ, ਕਿਸੇ ਕੋਈ ਦੋ ਉਂਗਲਾਂ ਵੱਡੀ ਆ ਬਸ, ਉਦਾਂ ਲਗਭਗ ਸੇਮ ਹੀ ਆਏ, ਨਹੀਂਗਾ ਕਿ ਕੋਈ ਬਾਹਲੀ ਨਿੱਕੀ ਜੀ ਆ ਤੇ ਕੋਈ ਬਾਹਲੀ ਵੱਡੀ ਆ। 10-11 ਦਿਨ ਪਏ ਆ ਇਹਦੇ ਵੀ ਡੇਟ ਮੁਤਾਬਕ। ਇਹੀ ਕਿਤੇ ਧੁੱਪ ਧੁੱਪ ਲੱਗੀ ਹੁੰਦੀ, ਪਸ਼ੂ ਪਸ਼ੂ ਨਵਾਏ ਹੁੰਦੇ, ਹਾਂ, ਇਹੀ ਪਸ਼ੂ ਸ਼ੀਸ਼ੇ ਵਾਂਗੂ ਚਮਕਦੇ, ਗੋਹਾ ਗੋਹਾ ਲੱਗਿਆ।
ਨਵਾਏ ਹੁੰਦੇ ਤੇ ਗੱਲ। ਹਾਂ,
ਪਰ ਤੁਹਾਨੂੰ ਵੀ ਪਤਾ ਹੁਣ ਠੰਡ ਥੋੜੀ ਜਿਹੀ ਜ਼ਿਆਦਾ ਆ, ਇਹਨਾਂ ਦਿਨਾਂ 'ਚ ਤਾਂ ਜੰਟ ਆਪ ਨਹੀਂ ਨਹਾਤਾ ਹੋਣਾ, ਇਹਨਾਂ ਨੂੰ ਕਾਹਦਾ ਨਵਾਉਣਾ।
ਸਹੀ ਗੱਲ ਹੈ, ਡਰ ਹੀ ਲੱਗਦਾ ਜੀ ਆਪ ਨੂੰ ਵੀ ਲੱਗਦਾ।
ਹਾਂ, ਸਹੀ ਗੱਲ ਆ, ਛਿੱਕਾਂ ਜਿਹੀਆਂ ਮਿੰਟ 'ਚ ਆਉਣ ਲੱਗ ਪੈਂਦੀਆਂ।
ਹਾਂ, ਉਹੀ ਗੱਲ ਆ ਜੀ, ਬਚਾ ਹੀ ਚੰਗਾ।
ਮੈਂ ਤਾਂ ਉਹੀ ਕਹਦਾ, ਸੱਚੀ ਨਹਾਤਾ ਨਹੀਂ ਤੂੰ ਫਿਰ ਇਹਦਾ ਮਤਲਬ ਅੱਜ?
ਨਹੀਂ ਨਹਾਤਾ ਜੀ, ਐਵੇਂ ਆਪਾਂ ਕਿਉਂ ਝੂਠ ਮਾਰ ਗਏ।
ਨਹੀਂ, ਸਹੀ ਗੱਲ, ਐਵੇਂ ਨਿੱਕੀ ਜਿਹੀ ਗੱਲ ਪਿੱਛੇ ਕਾਹਦਾ ਮਾਰਾ, ਨਹੀਂ ਨਹਾਤੇ ਤਾਂ ਨਹੀਂ ਨਹਾਤੇ।
ਹਾਂ ਹਾਂ, ਸਹੀ ਗੱਲ ਆ, ਐਵੇਂ ਝੂਠ ਮਾਰਦਾ ਕੀ ਫਾਇਦਾ, ਨਵੇਂ ਸਾਲ ਦੇ ਦਿਨ ਝੂਠ ਮਾਰੀ ਜਾਂਦੇ, ਮੁੜ ਕੇ ਸਾਰਾ ਸਾਲ ਝੂਠ ਹੈ।
ਹਾਂ, ਫਿਰ ਸਾਰੇ ਸਾਲ ਹੀ ਝੂਠ ਚੱਲੀ ਜਾਣਗੇ।
ਹਾਂ ਹਾਂਜੀ,
ਕਿੰਨੇ ਦੀ ਬਾਈ ਇਹ?
ਇਹ 48 ਦੇ ਦਿਆਂਗੇ ਜੀ।
48 ਦੀ।
ਹਾਂਜੀ, ਪੂਰਾ ਫੁੱਲ ਹੀ ਮਾਣ ਕਰਾਂਗੇ।
ਜੇ ਕੋਈ ਜੋੜਾ ਲੈ ਲੈਂਦਾ
ਮੈਂ ਕਹਿੰਦਾ ਕਿ ਅੱਜ ਮੋੜਦੇ ਨਹੀਂ ਗੇ। ਫੋਨ ਜਿਹਦਾ ਵਾ ਫੋਨ ਆ ਗਿਆ ਨਾ ਪਹਿਲੇ ਬਸ ਲੈ ਆ, ਇਹ ਲਵੇ ਸਹੀ ਬਾਬਾ ਦਿਲੋਂ ਇਹ ਕਵੇ ਮੈਂ ਪਸ਼ੂ ਲੈ ਆ।
ਬੰਦਾ ਲੈਵੇ ਸਹੀ।
ਵੀ ਜੇ ਹੁਣ ਆਪਾਂ ਮੰਨ ਕੇ ਚੱਲ ਭਕਾਈ ਕਰਨੀ ਆ, ਜੇ ਆਪਾਂ ਲਾ ਲਿਆ ਉਹ ਤਾਂ ਗੱਲ ਵੱਖਰੀ ਆ,
ਹਾਂ, ਬੁਸ਼ਕਾਟਾਂ ਕਰੀ ਜਾਣੀਆਂ, 50 ਦੀ ਚੀਜ਼ ਆ 10 ਦੀ ਮੰਗੀ ਜਾਣੀ, ਉਹ ਤਾਂ ਕਾਹਦਾ ਹੋਣਾ।
ਉਹ ਤਾਂ ਫਿਰ ਆਪਾਂ ਨੂੰ ਵੀ ਪਤਾ ਜੀ, ਫਿਰ ਉਹ ਤਾਂ ਨਾ ਲੈਣ ਵਾਲੀਆਂ ਗੱਲਾਂ ਹੋ ਗਈਆਂ ਹਨਾ।
ਹਾਂ, ਇਹ ਬਾਈ ਕਹਿੰਦਾ 48 ਦੀ ਦੇ ਦੇਣੀ ਆ, ਅਗਲਾ ਪਸ਼ੂ ਲਵੇ ਸਹੀ ਦਿਲੋਂ ਤੇ ਬਾਈ ਕਹਿੰਦਾ ਮੋੜਦਾ ਨਹੀਂਗਾ, ਦੇ ਕੇ ਤੋਰੂ, ਭਾਵੇਂ 1 ਨੰਬਰ ਲੈ ਲਓ ਭਾਵੇਂ 2 ਨੰਬਰ ਲੈ ਲਓ, ਜਿਹੜੀ ਵੀ ਮਨ ਨੂੰ ਚੰਗੀ ਲੱਗਦੀ ਹੈ।
ਹਾਂ।
ਕੋਈ ਜੋੜਾ ਲੈ ਲੂਗਾ, ਹੋਰ 1000 1500 ਵੱਧ ਮਾਣ ਤਾਣ ਕਰ ਦੂ ਬਾਈ। ਇਹ ਅੱਜ ਦੀ ਵੀਡੀਓ ਦੇ ਵਿੱਚ ਚਾਰ ਬਦਾਮੀ ਰੰਗ ਦੀਆਂ ਸੋਹਣੀਆਂ ਜਰਸੀਆਂ, ਵੇਖਣ ਨੂੰ ਵੀਡੀਓ ਤੇ ਤੁਹਾਨੂੰ ਮੈਲੀਆਂ ਜਿਹੀਆਂ ਲੱਗਦੀਆਂ ਹੋਣਗੀਆਂ, ਪਰ ਬਸ ਉਹ ਗੱਲ ਤੁਹਾਨੂੰ ਦੱਸਤੀ ਆ ਕਿ ਬਾਈ ਕਹਿੰਦਾ ਠੰਡ ਕਰਕੇ ਨਹਾਤਾ ਤਾਂ ਮੈਂ ਆਪ ਨਹੀਂ, ਇਹਨਾਂ ਨੂੰ ਕਾਹਦਾ ਨਹਾਉਣਾ ਸੀ, ਕਿਉਂਕਿ ਗੱਭਣ ਪਸ਼ੂ ਆ, ਕਈ ਵਾਰ ਪਤਾ ਨਹੀਂ ਹੁੰਦਾ ਕੋਈ 19 21 ਹੋ ਗਈ ਹੈ ਨਾ, ਬੁਖਾਰ ਬਖੂਰ ਹੋ ਗਿਆ, ਮਗਰੋਂ ਪਸ਼ੂ ਦੇ ਉੱਤੇ ਬਾਲੇ ਲੱਗਦੇ ਆ ਤੇ ਉਹ ਸਾਰਿਆਂ ਨੂੰ ਹੀ ਪਤਾ, ਤਾਂ ਕਰਕੇ ਇਹਨਾਂ ਦਿਨਾਂ 'ਚ ਬਾਹਲੇ ਭੈਣ ਭਰਾ ਨਵਾਉਂਦੇ ਹੀ ਨਹੀਂ, ਉੱਦਾਂ ਸਾਫ਼ ਸੂਫ ਜੇ ਕਰ ਲੈਂਦੇ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।